ਉਹ ਮੈਂ ਇੱਕ ਉਦਾਹਰਨ ਦਿੰਦਾ ਹੁੰਦਾ ਵੀ ਜਿਵੇਂ ਜੈ ਬੱਚਨ ਦਾ ਤੇ ਆਪਣੀ ਦਾ ਜੈ ਭਾਦੜੀ ਦਾ ਤੇ Amitabh Bachchan ਦਾ ਜਿਹੜਾ ਮੇਲ ਹੋਇਆ ਤੇ ਅਗਾਂਹ ਪ੍ਰੇਮੀ ਪ੍ਰੇਮਿਕਾ ਤੋਂ ਪਤੀ ਪਤਨੀ ਤੱਕ ਦਾ ਸਫ਼ਰ ਤੈਅ ਕੀਤਾ, ਉਹਦੇ ਵਿੱਚ ਜੈ ਭਾਦੜੀ ਪਹਿਲਾਂ ਵੱਡੀ ਚੀਜ਼ ਸੀ
Amitabh Bachchan ਨਾਲੋਂ।
Amitabh Bachchan ਨਾਲੋਂ। Amitabh Bachchan ਦਾ ਅਜੇ ਸਟਰਗਲ ਪੀਰੀਅਡ ਸੀ
ਤੇ ਜੈ ਭਾਦੜੀ ਸੁਪਰਸਟਾਰ ਸੀ।
ਇਹ ਵੇਂਹਦਿਆਂ ਵੇਂਹਦਿਆਂ ਗਾਂਹ ਇਉਂ ਹੋਇਆ ਵੀ Amitabh Bachchan ਵੱਡੀ ਚੀਜ਼ ਬਣ ਗਿਆ ਤੇ ਜੈ ਭਾਦੜੀ ਛੋਟੀ ਰਹਿ ਗਈ ਇਸੇ ਤਰ੍ਹਾਂ ਜਦੋਂ ਉਦੋਂ Jagmohan kaur ਦੀ ਇਹ ਪ੍ਰਾਪਤੀ ਸੀ ਕਿ ਉਹ ਕੇ ਦੀਪ ਉਹਦੀ ਜ਼ਿੰਦਗੀ 'ਚ ਆ ਰਿਹਾ, ਉਦੋਂ ਕੇ ਦੀਪ ਦਾ ਕਾਫੀ ਨਾਂ ਸੀ।
ਜੀ।
ਬਲਰਾਜ ਸਾਹਨੀ ਵਰਗਿਆਂ ਨਾਲ ਇਹਦਾ ਉੱਠਣ ਬੈਠਣ ਸੀ। ਬਲਰਾਜ ਸਾਹਨੀ ਜਦੋਂ ਕਿਤੇ ਇੱਥੇ ਆਉਂਦਾ ਸੀ ਨਾ ਕਈ ਵਾਰ ਜਸਵੰਤ ਸਿੰਘ ਕਮਲ ਕੋਲੇ ਢੁੱਡੀ ਕੇ ਜਾਂਦਾ ਸੀਗਾ, ਕੇ ਦੀਪ ਨਾਲ ਵੀ ਉਹਦਾ ਮੇਲ ਜੋਲ ਹੋ ਜਾਂਦਾ ਸੀ। ਤੇ ਇੱਕ ਇਹਦਾ ਇਹ ਪ੍ਰਭਾਵ ਸੀ ਕੇ ਦੀਪ ਦਾ ਵੀ ਉਹ ਕਾਮੇਡੀ ਕਰ ਲੈਂਦਾ ਸੀਗਾ। ਤੇ ਆਪਣੇ ਕਿਉਂਕਿ ਸੁੱਖ ਨਾਲ ਬਾਹਲੇ ਕਲਾਕਾਰ ਜਿਹੜੇ ਆ ਉਹ ਜਾਂ ਘੱਟ ਪੜ੍ਹੇ ਹੋਏ ਆ ਜਾਂ ਅਨਪੜ੍ਹ ਆ। ਕੇ ਦੀਪ ਜਰਾ ਕੁ ਕੋਟ ਪੈਂਟ ਵਾਲਾ ਮਾਡਰਨ ਜਿਹਾ, ਥੋੜ੍ਹਾ ਬਹੁਤ ਅੰਗਰੇਜ਼ੀ ਵੀ ਬੋਲ ਲੈਣੀ ਵਿੱਚ ਤੇ ਮਿਮਿਕਰੀ ਵੀ ਕਰ ਲੈਣੀ। ਉਦੋਂ ਕੇ ਦੀਪ ਦਾ ਨਾਂ ਵੱਡਾ ਸੀ ਗਾਇਕੀ ਖੇਤਰ ਦੇ ਵਿੱਚ ਤੇ Jagmohan kaur ਅਜੇ ਨਵੀਂ ਸੀ।
ਜੀ,
ਉਹ ਬਾਅਦ ਵਿੱਚ ਗੱਲ ਇਹ ਹੋਈ ਆ ਵੀ ਕੇ ਦੀਪ ਦੀ ਗਾਇਕੀ ਉਹਨਾਂ ਗਾਂਹ ਵੱਡੀ ਨਾ ਸਾਬਤ ਹੋ ਸਕੀ, Jagmohan kaur ਵੱਡੀ ਬਣ ਗਈ। Jagmohan kaur ਦੇ ਫਿਰ ਸੋਲੋ ਗੀਤ ਵੀ ਬਹੁਤ ਚੱਲੇ ਤੇ ਜਿਹੜੇ ਦੁਗਾਣੇ ਸੀ ਉਹ ਵੀ ਬਹੁਤ ਜ਼ਿਆਦਾ ਚੱਲੇ।